ਜਿਹੜੀ ਟਰੈਵਲ agent ਵੱਲੋਂ ਲਾਹਤੀ ਗਈ ਹੈ। ਇਸ ਵੇਲੇ ਤੁਹਾਨੂੰ ਜਿਹੜੀਆਂ ਤਸਵੀਰਾਂ ਦਕੂਆ ਚੌਂਕੀ ਦੀਆਂ ਸਾਂਝੀਆਂ ਕਰ ਰਹੇ ਆ। ਆ ਦੇਖ ਸਕਦੇ ਹੋ ਕਿ ਪੱਗ ਹੱਥ ਵਿੱਚ ਫੜੇ ਖੜੇ ਨੇ। ਕੀ ਸਰ ਨਾਮ ਤੁਹਾਡਾ ਜੀ?
ਜਸਵਿੰਦਰ ਸਿੰਘ।
ਕੀ ਗੱਲਬਾਤ ਕੀ ਹੋਈ ਜਸਵਿੰਦਰ ਜੀ ਤੁਹਾਡੀ?
ਗੱਲਬਾਤ ਕੁਛ ਨਹੀਂ ਹੋਈ, ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਸਾਡੇ ਕਾ ਪੇਪਰ ਮੋੜ ਦੋ ਇਹਦੇ ਮੁੰਡੇ ਦੇ, ਤੇ ਜਿਹੜੇ ਪੈਸੇ ਲਏ ਤੁਹਾਡੇ ਜਿੰਨਾ ਖਰਚਾ ਹੋਇਆ ਉਹ ਕੱਟ ਕੇ।
ਕੀ ਨਾਮ ਕੀ agent ਦਾ, ਕੀ ਨਾਮ ਆ?
agent ਦਾ ਪਰਮਿੰਦਰ ਸਿੰਘ ਜੈਮਸ ਕਰਕੇ ਹੈ ਇੱਥੇ ਰਾਮਾ ਮੰਡੀ।
ਜੀ। ਅੱਛਾ, ਰਾਮਾ ਮੰਡੀ ਦੇ ਕੋਲ
ਆ ਆ ਬੁਲਾ ਲਓ
ਜੀ।
ਨਹੀਂ, ਪੱਗ ਲਾਉਣ ਦਾ ਕੀ ਮਤਲਬ?
ਤੇ ਪੁਲਿਸ ਭਾਜੀ ਮੌਕੇ ਤੇ ਆਈ ਸੀ ਉੱਥੇ ਜਿੱਥੇ ਕੁੱਟਮਾਰ ਹੋਈ ਹੈ?
ਉਹ ਨਹੀਂ, agent ਨੇ ਆਪ ਹੀ ਪੁਲਿਸ ਸੱਦ ਲਈ, ਪੀਸੀਆਰ ਵਾਲੇ ਤੇ ਫਿਰ
ਮਾਰਿਆ ਵੀ ਇਹਦਾ?
ਇਹਦਾ ਹੋਰ ਦੋ ਜਣੇ ਬੁਲਾ ਕੇ ਇਹਨਾਂ ਨੇ ਫਿਰ ਮੈਂ ਸਾਡੇ ਨਾਲ ਹੱਥ ਪਾਈ ਹੋਈ।
ਤੇ ਹੁਣ ਤੁਸੀਂ ਥਾਣੇ ਵਿੱਚ ਪਹੁੰਚੇ ਹੋ, ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵਾਲਿਆਂ ਨੇ ਕੱਲ ਲਈ ਬੁਲਾਇਆ ਵੀ ਉਹਨਾਂ ਨੂੰ ਇਹ ਜਿਹੜਾ ਦੋ ਲੱਖ ਵੀਹ ਹਜ਼ਾਰ ਦਾ ਪ੍ਰੂਫ ਸੀਗਾ, ਇਹ ਮੈਂ ਇਹਨਾਂ ਨੂੰ ਦੇਤਾ।
ਦਿਖਾਓਗੇ?
ਉਹਨਾਂ ਨੇ ਪੱਗ ਲਾਈ ਕਿ ਕਿੰਨੇ ਬੰਦੇ ਸੀ ਨਾਲ?
ਬੰਦੇ ਤਾਂ ਬਹੁਤ ਸੀਗੇ ਉੱਥੇ ਇਕੱਠੇ ਹੋਏ।
ਤੇ ਉੱਥੇ ਕੈਮਰੇ ਤੇ ਲੱਗੇ ਹੋਣਗੇ, ਸੀਸੀਟੀਵੀ ਕੈਮਰੇ
ਕੈਮਰੇ ਸਭ ਲੱਗੇ ਹੋਏ ਆ ਇਹਨਾਂ ਦੇ।
ਮੇਨ ਨਹੀਂ, ਟਰੈਵਲ agent ਵੱਲੋਂ ਤੁਹਾਨੂੰ ਕੁੱਟਮਾਰ ਕੀਤੀ ਗਈ ਹੈ?
ਤੇ ਹੁਣ ਕੀ ਮੰਨ ਰਹੇ
ਹਾਂ, ਟਰੈਵਲ agent ਵੱਲੋਂ।
ਸੋ ਤਸਵੀਰਾਂ ਇਸ ਵੇਲੇ ਤਾਂ
ਆਪਣੇ ਰਮਦਾਸ ਗੁਰਦੁਆਰਾ ਦੇ ਸਾਹਮਣੇ।
ਓਕੇ, The Gems ਜਿਹੜਾ ਦੇ ਨਾਮ ਤੋਂ ਜਿਹੜਾ ਕੋਈ ਦਫ਼ਤਰ ਦੱਸਿਆ ਜਾ ਰਿਹਾ agent ਦਾ, ਜਿਹਦੇ ਵੱਲੋਂ ਇਹਨਾਂ ਤੇ ਹਮਲਾ ਕੀਤਾ ਗਿਆ। ਸੋ ਮੌਕੇ ਦੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਕੀ ਮਾਮਲਾ ਕੀ ਹੈ ਸਰ ਮਾੜਾ ਵੀ?
ਉਹ ਇੰਚਾਰਜ ਸਾਹਿਬ ਬੈਠੇ ਆ, ਉਹਨਾਂ ਦਾ
ਕੀ ਵਿਵਾਦ ਹੋਇਆ ਕੀ ਇਹਨਾਂ ਦਾ, ਕੀ ਜਿੱਦਾਂ?
ਇਹਨਾਂ ਦਾ ਕੋਈ ਪੈਸੇ ਦਾ agent ਮੌਕੇ ਤੇ ਗਏ ਆ ਤੇ ਉੱਥੇ ਝਗੜਾ ਹੋਇਆ ਇਹਨਾਂ ਦਾ ਆਪਸ।
ਜੀ।
ਇਹਨਾਂ ਨੂੰ ਕੱਲ ਦਾ ਤਿੰਨ ਵਜੇ ਦਾ ਟਾਈਮ।
ਤੇ ਜਿਹੜਾ ਏਜੰਟਾਂ ਨੂੰ ਲੈ ਕੇ ਆਏ ਤੁਸੀਂ?
ਨਹੀਂ, ਉਹ
ਤੇ ਹਾਂਜੀ।
ਕਿੱਥੇ ਸਰ? ਕਿੱਥੇ ਝਗੜੀ ਹੈ?
ਆ ਢਿਲਮਾ ਰੋਡ ਦੇ ਉੱਤੇ ਝਗੜੀਆਂ ਸੀਗੀਆਂ।
ਕੀ ਨਾਮ ਹੈ ਸਰ ਉਹਦਾ ਟਰ- ਜਿਹੜਾ ਟਰੈਵਲ ਏਜੰਸੀ ਦਾ?
ਉਹ ਕਹਿੰਦੇ ਪੰਜ ਮਹੀਨੇ ਹੋ ਗਏ ਸਾਨੂੰ ਖਰਾਬ ਕਰਦੇ ਨੂੰ ਘੱਟੋ ਘੱਟ।
ਪਤਾ ਨਹੀਂ, ਉਹ ਤਾਂ ਹੁਣ ਕਹਿੰਦੇ ਆ, ਹੁਣ ਜਦੋਂ ਮੈਨੂੰ ਤਾਂ ਦੋ ਅਹ, ਦੋ ਤਿੰਨ ਮਹੀਨੇ ਦਾ ਕਹਿ ਕੇ ਗਏ ਆ।
ਸਰ, ਦਾ ਲਾਇਸੈਂਸ ਚੈੱਕ ਕੀਤਾ ਤੁਸੀਂ ਆਨਲਾਈਨ?
ਬਿਲਕੁਲ ਕਰ ਲਿਆ।
ਆਦਾ ਮੌਕੇ ਦੇ ਨਾਲ ਲਾਇਸੈਂਸ?
ਬਿਲਕੁਲ ਹੈਗਾ ਜੀ।
ਨਹੀਂ, ਜਿਹੜਾ ਟਰੈਵਲ ਏਜੰਟਾਂ ਨੂੰ ਲਿਆਦਾ ਫੜ ਕੇ?
ਟਰੈਵਲ agent ਇੱਥੋਂ ਬੈਠਾ ਹੀ ਗਿਆ ਜੀ ਮੇਰੇ ਕੋਲ। ਕੱਲ ਨੂੰ ਤਿੰਨ ਵਜੇ ਦਾ ਟਾਈਮ ਲੱਗਾ, ਕੱਲ ਨੂੰ ਵੀ ਆ ਜਾਓ ਤਿੰਨ ਵਜੇ।
ਠੀਕ ਹੈ।
ਟਾਈਮ ਨਾਲ ਤੇ ਲੇਟ ਨਾ ਹੋ ਜਾਓ ਹੈਂ।
ਠੀਕ।
ਤੁਸੀਂ ਤੁਸੀਂ ਟਾਈਮ ਸਿਰ ਪਹੁੰਚ ਗਏ ਸੀ?
ਮੈਂ ਕਿਹਾ ਜੀ, ਮੈਂ ਪੂਰੇ ਟਾਈਮ ਸਿਰ, ਇੱਕ ਬੰਦਾ ਨਹੀਂ।
ਲੋ ਜਿਹੜੀਆਂ ਸਾਂਝੇ ਕਰ ਰਹੇ ਆ, ਜਿਹੜੇ ਸਰਦਾਰ ਜੀ ਬਾਹਰ ਖੜੇ ਹੋਏ ਆ, ਸੋ ਗੱਲਬਾਤ ਕਰਾਂਗੇ। ਕੀ ਹੁਣ ਸਰ ਮੰਗ ਕੀ ਹੈ ਜੀ ਮੇਨ?
ਕਹਿੰਦੇ ਤੁਹਾਡੇ ਡਾਕੂਮੈਂਟ ਮੰਗਵਾਏ ਆ, ਹੁਣ ਤੁਹਾਡੇ ਕਿਹੜੇ ਡਾਕੂਮੈਂਟ ਮੰਗਵਾਏ ਕੱਲ੍ਹ?
ਸਾਡੇ ਮੈਂ ਤਾਂ ਪ੍ਰੂਫ ਦੇਤਾ, ਇਹਦੇ 'ਚ ਰਿਕਾਰਡਿੰਗ ਹੈਗੀ, ਇਹ ਪੈਸੇ ਉਹ ਮੰਨ ਗਿਆ।
ਤੇ ਕੱਲ ਤਿੰਨ ਵਜੇ ਦਾ ਟਾਈਮ ਕਿਹੜੀ ਚੀਜ਼ ਦਾ ਪਿਆ?
ਉਹ ਉਹਦੇ ਕੋਲੋਂ ਮੰਗਿਆ, ਉਹ ਕਹਿੰਦਾ ਮੁੰਡਾ, ਦੇਖੋ ਮੇਰੀ ਗੱਲ ਸੁਣੋ, ਇਹ ਕਹਿੰਦਾ ਵੀ ਤੁਸੀਂ ਪੈਸੇ ਦੇ ਕੇ ਗਏ, ਉਹ ਤੋਂ ਇੱਕ ਘੰਟੇ ਬਾਅਦ ਮੁੰਡਾ ਤੁਹਾਡਾ ਪੈਸੇ ਵਾਪਸ ਲੈ ਗਿਆ ਉਸੇ ਵੇਲੇ ਆ ਕੇ। ਮੈਂ ਕਿਹਾ ਵੀ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਪੈਸੇ ਲੈਣ ਆਇਆ, ਮੈਨੂੰ ਫੋਨ ਕਰਦੇ। ਮੈਨੂੰ ਕੋਈ ਫੋਨ ਚਾਰ ਮਹੀਨੇ ਪਹਿਲਾਂ ਦੀ ਗੱਲ ਆ।
ਤੇ ਇਹ ਕਦੋਂ ਦੀ ਗੱਲ ਆ?
ਹੁਣ ਅੱਜ ਮੈਨੂੰ ਕਹਿ ਰਿਹਾ ਉਹ ਲੈ ਗਿਆ ਸੀਗਾ।
ਨਹੀਂ, ਤੁਹਾਡੀ ਗੱਲ ਜਿਹਦਾ ਚਾਰ ਮਹੀਨੇ ਦੇ ਵਿੱਚ ਹੋ ਰਹੀ ਸੀਗੀ?
ਹਾਂ, ਹੋ ਰਹੀ ਸੀ।
ਹਾਂ।
ਗੱਲ ਸੁਣੋ, ਉਸ ਉਦੋਂ ਕੁਝ ਨਹੀਂ ਦੱਸਿਆ ਇਹਨਾਂ ਨੇ, ਉਹਨਾਂ ਨੇ ਕੁਝ ਨਹੀਂ ਦੱਸਿਆ।
ਹੂੰ
ਮੇਰੇ ਤੇ ਕੋਲ ਫੋਨ ਨੰਬਰ ਹੈ, ਸਾਰੇ ਕਾਗਜ਼ਾਂ ਵਿੱਚ ਲੱਗਾ ਹੈ, ਉਹ ਤਾਂ ਉਦੋਂ ਦੇ ਦਿੱਤੇ ਹੋਏ ਆ। ਕਹਿੰਦੇ ਤੁਹਾਡਾ ਨੰਬਰ ਹੈ ਸੀ ਸਾਡੇ ਕੋਲ, ਇਹ ਸਭ ਝੂਠ ਬੋਲ ਰਹੇ ਆ। ਉਹ ਤਾਂ ਥਾਣੇਦਾਰ ਨੇ ਵੀ ਮੰਨ ਲਿਆ ਵੀ ਇਦਾਂ ਕੋਈ ਜੇ ਤੁਸੀਂ ਪੈਸੇ ਦਿੱਤੇ ਸੀ ਤਾਂ ਤੁਸੀਂ ਘੱਟੋ ਘੱਟ agent ਤਾਂ ਪਹਿਲੀ ਗੱਲ ਪੰਜੀ ਵਾਪਸ ਨਹੀਂ ਕਰਦੇ, ਤੁਸੀਂ ਕਿੱਦਾਂ ਕਰ ਦਿੱਤੇ ਬਿਨਾਂ ਰਸੀਦ ਤੋਂ, ਹਨਾ? ਇਹ
ਦੋ ਲੱਖ ਵੀਹ ਹਜ਼ਾਰ ਰੁਪਏ ਤੁਸੀਂ ਲੈਣਾ ਹੁਣ?
ਦੋ ਲੱਖ ਵੀਹ ਹਜ਼ਾਰ, ਤੇ ਉਸ ਤੋਂ ਬਾਅਦ ਇਹਨਾਂ ਨੇ ਦੋ ਵਾਰੀ ਸਾਡਾ ਡਰਾਫਟ ਕੈਂਸਲ ਕਰਾ ਕਰਾ ਕੇ
ਹੁਣ ਜਿੱਦਾਂ ਤੁਹਾਡੇ ਸੱਟਾਂ ਲੱਗੀਆਂ, ਤੁਸੀਂ ਮੈਡੀਕਲ ਕਰਵਾਇਆ ਆਪਣਾ ਮੈਡੀਕਲ?
ਸਾਡੇ ਕੋਲ ਟਿਕਟ ਕਰਵਾਈ ਸੀ।
ਕਿਹੜੀ ਪੱਗ ਲਾਈ ਗਈ ਉਹਨੂੰ, ਉਹਦਾ ਕੀ?
ਇੱਕ ਟਿਕਟ ਉਹ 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 ਫਿਰ ਸਾਨੂੰ ਕੈਂਸਲ ਕਰਾਉਣੀ ਪਈ, ਪੰਦਰਾਂ ਵੀਹ ਹਜ਼ਾਰ ਰੁਪਏ ਸਾਡਾ ਉਹ ਲਾਸ ਹੋਇਆ ਉਹਦੇ ਚ।
ਹੂੰ
ਹੈਂ, ਤਿੰਨ ਲੱਖ ਰੁਪਏ ਦੇ ਕਰੀਬ ਇਹ ਸਾਡਾ ਲਾਸ ਕਰਾਇਆ।
ਤੇ ਹੁਣ ਜਿਹੜੀ ਇਹ ਤੁਹਾਡੇ ਨਾਲ ਜਿਹੜੀ ਅੱਜ ਤੁਹਾਡੇ ਨਾਲ ਕੁੱਟਮਾਰ ਹੋਈ ਆ, ਉਸ ਦੀ ਐਮਐਲਆਰ ਵਗੈਰਾ ਕਟਾਈ ਹੈ ਤੁਸੀਂ ਕੋਈ?
ਮੰਨ ਲਓ ਕੁਛ ਨਹੀਂ ਕਟਾਈ, ਉਹਨਾਂ ਦੇ ਸਾਹਮਣੇ ਉਹ ਉਹ- ਲਿਖਤ ਚ ਲੈ ਲਈ।
ਨਹੀਂ ਨਹੀਂ ਤੁਸੀਂ ਟਾਈਮ ਦੇ ਤਾ ਕਾ ਤਿੰਨ ਵਜੇ ਦਾ ਕਦੀ ਤੁਸੀਂ ਬਸ ਇੱਕ ਪਾਸੇ ਤੁਸੀਂ ਕਹਿੰਦੇ ਪੱਗ ਲਾ ਦੀ ਪੱਗ ਦਾ।
ਟਾਈਮ ਕੱਲ ਦਾ ਕੱਲ ਦਾ ਸ਼੍ਰੋਮਣੀ ਕਮੇਟੀ ਨੂੰ ਦਊਂਗਾ ਨਾ ਇਹ ਮਸਲਾ ਇਹਨਾਂ ਦਾ।
ਹੂੰ
ਉਹ ਕੀ ਕਹਿੰਦੇ ਆ?
ਉਹ ਕਹਿੰਦੇ ਆ ਵੀ ਪੱਗ ਕਿਉਂ ਲਾਈ ਹੈ, ਬਸ ਉਹ ਹੁਣ ਉਹ ਬੈਠੇ ਅੰਦਰ।
ਠੀਕ ਹੈ ਜੀ।
ਕੀ ਹੁਣ ਮੇਨ ਮੰਗ ਕੀ ਸਰ ਤੁਹਾਡੀ?
ਮੰਗ ਇਹ ਹੈ, ਇਦਾਂ ਦੇ ਜਿਹੜੇ agent ਹੈ ਨਾ, ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੇ ਸਾਰੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਆ।
ਹੂੰ ਭਾਈ ਬੁਲਾਈਓ ਬਾਬਾ ਜੀ ਨੂੰ, ਬੁਲਾਈਓ ਮੜਾ,
ਕੀ ਨਾਮ ਕੀ ਇਹਨਾਂ ਦਾ?
ਪਰਮਿੰਦਰ ਸਿੰਘ।
ਬੁਲਾਈਓ ਮੜਾ ਨੂੰ।
ਸੋ ਦੇਖ ਸਕਦੇ ਹੋ ਕਿ ਜਿਹੜੇ ਵੱਡੇ ਅ, ਜਿਹੜੇ ਆਰੋਪ ਆ ਲੱਗ ਰਹੇ ਆ jalandhar ਦੇ ਵਿੱਚ, ਜਿਹੜਾ ਢਿਲਵਾਂ ਰੋਡ ਦੇ ਉੱਪਰ ਟਰੈਵਲ agent ਦਾ ਦੇ- ਜੇਮਸ ਨਾਮ ਤੋਂ ਉਹ ਪੇਪਰ ਵੀ ਜਿਹੜੇ ਅਸਲ ਤੁਹਾਡੇ ਪੇਪਰ ਡਾਕੂਮੈਂਟ ਤੇ ਰੱਖ ਹੀ ਨਹੀਂ ਸਕਦਾ ਜੀ।
ਸਾਡੇ ਪੇਪਰ ਵਾਪਸ ਕਰਨੇ ਨੂੰ ਵੀ ਮਨਾ ਕਰ ਰਿਹਾ। ਇਹ ਇਹ ਮੁੰਡਿਆਂ ਦੇ ਮੁੰਡੇ ਦੇ ਸਰਟੀਫਿਕੇਟ ਹੋਊਗਾ, ਉਹ ਨਹੀਂ ਦੇ ਰਿਹਾ।
ਨਹੀਂ, ਪਾਸਪੋਰਟ ਵੀ ਇਹਨਾਂ ਕੋਲ ਆ?
ਹਾਂ, ਉਹ ਵੀ ਰੱਖ ਰਿਹਾ। ਪਾਸਪੋਰਟ ਨਹੀਂ ਦਿੱਤਾ ਸੀ, ਬਾਕੀ ਇਹ ਸਾਰੇ ਜਿਹੜੇ ਸਰਟੀਫਿਕੇਟ ਇਹਦੇ ਦਸਵੀਂ ਦੇ
ਦਸਵੀਂ ਬਾਰ੍ਹਵੀਂ ਦਾ ਸਰਟੀਫਿਕੇਟ
ਤੇ ਓਰੀਜਨਲ ਸਰਟੀਫਿਕੇਟ ਜਾਂ ਓਰੀਜਨਲ ਕੋਈ ਕਾਗਜ਼ ਰੱਖ ਹੀ ਨਹੀਂ ਸਕਦਾ ਕੋਈ?
ਓਰੀਜਨਲ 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 ਉਹ ਵੀ ਰੱਖ ਕੇ ਬੈਠਾ।
ਹੂੰ
ਕੀ ਕਹਿ ਰਹੇ ਹੁਣ, ਕੱਲ ਦਊਂਗੇ?
ਅ, ਨਹੀਂ ਨਹੀਂ, ਕੱਲ ਵੀ ਦਊਂਗਾ, ਪੰਦਰਾਂ ਦਿਨ ਦਾ ਟਾਈਮ ਦਊਂ।
ਪੰਦਰਾਂ ਦਿਨ ਬਾਅਦ।
ਸੇ ਕੀ ਕਹਿ ਰਹੇ ਹੁਣ, ਵਾਪਸ ਕਰ ਦੂਗੇ?
ਪੈਸੇ ਤਾਂ ਹੁਣ ਉਹ ਕੁਛ ਨਹੀਂ, ਉਹ ਕਹਿੰਦਾ ਵੀ ਤੁਸੀਂ ਪ੍ਰੂਫ ਦੱਸੋ, ਜਿਹੜਾ ਇੱਕ ਲੱਖ ਦਸ ਹਜ਼ਾਰ ਤੁਸੀਂ ਕਹਿੰਦੇ ਵਾਪਸ ਕੀਤਾ, ਉਹਦਾ ਪ੍ਰੂਫ ਲੈ ਆਓ। ਇਹ ਕਹਿੰਦੇ ਜੀ ਸਾਡੇ ਉੱਤੇ ਮੁਲਾਜ਼ਮ ਸੀ ਉਹਨਾਂ, ਉਹੀ ਸਾਡੇ agent ਉਹ ਆ ਜਦ ਸੀ।
ਹੂੰ।
ਇਹ ਇਹ ਕਹਿੰਦਾ ਮੈਂ ਲੈ ਕੇ ਨਹੀਂ ਗਿਆ। ਅਗਰ ਉਹ ਸੀਸੀਟੀਵੀ ਦੀ ਕੈਮਰੇ ਦੀ ਰਿਕਾਰਡਿੰਗ ਦੱਸ ਦਿੰਦੇ ਆ ਤੇ ਮੈਂ ਛੱਡ ਦਊਂਗਾ ਪੈਸੇ।
ਨਹੀਂ, ਪੁਲਿਸ ਨੇ ਲਈ ਸਰ ਸੀਸੀਟੀਵੀ ਕੈਮਰੇ ਦੀ ਫੁਟੇਜ ਲਈ ਉੱਥੋਂ?
ਨਹੀਂ ਲਈ।
ਮਤਲਬ ਜਿੱਥੇ ਤੁਹਾਡਾ ਕੁੱਟਮਾਰ ਹੋਈ ਉਹਦੀ ਫੁਟੇਜ ਨਹੀਂ ਲਈ ਪੁਲਿਸ ਨੇ?
ਤੇ ਇਹ ਤੁਹਾਡੇ ਨਾਲ ਕੁੱਟਮਾਰ ਅੰਦਰ ਹੋਈ ਜਾਂ ਬਾਹਰ ਹੋਈ ਹੈ?
ਮੰਨਦੇ ਹੀ ਨਹੀਂ, ਕਹਿੰਦੇ ਕੈਮਰੇ 'ਚ ਫੁਟੇਜ ਹੈ ਨਹੀਂ ਜੋ ਉੱਥੇ ਉਹਨਾਂ ਦੇ ਤਿੰਨ।
ਬਾਹਰ ਬਾਹਰ ਗੇਟ
ਦੱਸ ਦਈਏ ਮਾਮਲਾ ਦੱਸ
ਸੋ ਆ ਬਿਲਕੁਲ ਜੀ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਦੀ ਦਕੋਆ ਚੌਂਕੀ ਦੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਟਰੈਵਲ agent ਵੱਲੋਂ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਉਹਨੂੰ ਲੈ ਕੇ ਜਿਹੜਾ ਇਹ ਸਾਰਾ ਹੀ ਵਿਵਾਦ ਜਿਹੜਾ। ਸਰ, ਪੱਖ ਰੱਖਣਾ ਚਾਹੁੰਦੇ ਆਪਣਾ?
ਨਹੀਂ ਭਾਜੀ, ਕੱਲ ਨੂੰ ਗੱਲ ਕਰਾਂਗੇ ਭਾਜੀ।
ਭਾਈ ਗੱਲ ਹੈ ਕਿਸੇ ਗੱਲਬਾਤ ਭਾਈ ਉਹਦਾ?
ਭਾਈ ਜੋ ਸੱਚਾਈ ਹੈ ਕੈਮਰੇ ਮੂਹਰੇ ਆ ਜਾਏਗੀ ਜੋ
ਨਹੀਂ, ਉਹ ਮਾੜਾ ਦੱਸ ਦੋ ਨਾ,
ਨਹੀਂ ਨਹੀਂ, ਇੱਕ ਇੱਕ ਚੀਜ਼ ਨਾ
ਉਹ ਪੈਸਿਆਂ ਤੋਂ
ਉਹ ਕਹਿੰਦੇ ਪੱਗ ਲਾਈ।
ਵੀਰ ਜੀ ਗੱਲ,
ਮੁੱਕਰਦੇ ਪਏ ਆ, ਪੈਸੇ ਲੈ ਕੇ ਗਏ, ਉਹ ਵੀਡੀਓ ਕਾਲ ਸਾਹਮਣੇ ਆ ਜਾਏਗੀ, ਪਤਾ ਲੱਗ
ਕਿੰਨੇ
ਨਹੀਂ, ਪੱਗ
ਜਾਏਗਾ।
ਪੈਸੇ ਲੈ ਗਏ ਜੀ?
ਪੱਗ ਕਿਹਦੀ ਲਾਈ ਗਈ ਵੀਰ ਜੀ? ਆਪਣੇ ਵੱਲੋਂ ਲਾਈ ਗਈ ਆ?
ਉਹ ਪੱਗ ਕਹਿੰਦੇ ਲਾਈ
ਭਾਜੀ ਉਹਨਾਂ ਨੇ ਦਾੜਾ ਪੁੱਟਿਆ ਤੇ ਤਾਂ ਧੱਕਾ ਮੁੱਕੀ ਨਾਲ ਪੱਗ ਲੱਥੀ, ਅਸੀਂ ਪੱਗ ਨਹੀਂ ਲਾਈ ਕਿਸੇ ਦੀ।
ਹਾਂਜੀ, ਇਹਨਾਂ ਨੇ ਲਾਈ। ਅੱਛਾ, ਤੁਸੀਂ ਪੱਗ ਨਹੀਂ ਲਾਈ?
ਹਾਂ, ਉਹਨੇ ਮੇਰੇ ਦਾੜੇ ਨੂੰ ਹੱਥ ਪਾਇਆ ਤੇ ਫੇਰ ਮੈਂ ਚਪੇੜਾਂ ਪਈਆਂ ਮੇਰੇ ਤੋਂ ਭਾਜੀ।
ਇਹ ਝੂਠ ਬੋਲਦੇ ਪਏ, ਮਤਲਬ ਇਹ ਝੂਠ ਬੋਲਦੇ ਪਏ ਸਭ ਕੁਛ।
ਹਾਂਜੀ।
ਨਹੀਂ, ਜਿਹੜੇ ਟਰੈਵਲ agent ਆ, ਤੁਹਾਡੇ ਕੀ ਲੱਗਦੇ ਸਰ?
ਦਾੜਾ ਕਿਹਦਾ ਪੁੱਟਿਆ ਗਿਆ? ਆਪਣੇ ਵੱਲੋਂ ਪੁੱਟਿਆ ਗਿਆ?
ਟਰੈਵਲ agent ਤੁਹਾਡੇ ਕੀ ਲੱਗਦੇ ਆ? ਸੋਰਾ ਵਿਵਾਦ ਤੁਹਾਨੂੰ ਜਿਹੜਾ jalandhar ਦਾ ਸਾਂਝਾ ਕਰ ਰਹੇ ਆ, ਜਿੱਥੇ ਦੇਖ ਸਕਦੇ ਹੋ ਕਿ ਦਕੋਆ ਚੌਂਕੀ ਦੇ ਵਿੱਚ ਇਸ ਵੇਲੇ ਜਿਹੜਾ ਵਿਵਾਦ ਹੋਇਆ ਚੌਂਕੀ ਦੇ ਬਾਹਰ ਤੁਹਾਨੂੰ ਜਿਹੜਾ,
ਤੁਸੀਂ ਆ ਦੇਖ ਸਕਦੇ ਹੋ, ਵਿਰੋਧ ਦੇਖ ਸਕਦੇ ਹੋ, ਸਾਂਝਾ ਕਰਦੇ ਪਏ ਵਿਵਾਦ ਕਿਹੜਾ ਏਜੰਟੀ ਨੂੰ ਲੈ ਕੇ ਵਿਵਾਦ ਹੋਇਆ, ਦੇਖ ਸਕਦੇ ਹੋ। ਸਰਦਾਰ ਜੀ ਦੀ ਪੱਗ ਲਾ ਦਿੱਤੀ ਉਹਨਾਂ ਦਾ ਕਹਿਣਾ ਕਿ ਮੇਰੇ ਦਾੜੇ ਨੂੰ ਹੱਥ ਲਾਇਆ।
ਸੋ ਜਿਨ੍ਹਾਂ ਦੀ ਪੱਗ ਲਾਈ ਉਹ ਵੇ- ਜਿਹੜਾ ਥਾਣੇ ਪਹੁੰਚੇ ਹੋਏ ਆ।
ਵੀਰ ਜੀ, ਤੁਸੀਂ ਦਾੜਾ ਪੁੱਟਿਆ ਜੀ ਉਹਨਾਂ ਦਾ?
ਕੁਛ ਨਹੀਂ ਪੁੱਟਿਆ ਯਾਰ, ਇਹ ਤਾਂ ਸਤਾਇਆ ਹੋਇਆ ਸੀ ਇਹਨੂੰ ਤਾਂ, ਇਹਨਾਂ ਦੋਨਾਂ ਨੂੰ ਮੈਂ ਛਡਾਉਣ ਗਿਆ, ਮੇਰੀ ਪੱਗ
ਅੱਛਾ ਜੀ,
ਤਿੰਨ ਤਿੰਨ
ਲਾਤੀ ਇਹਨਾਂ ਨੇ।
ਮਤਲਬ ਤੁਸੀਂ ਦਾੜਾ ਨਹੀਂ ਪੁੱਟਿਆ, ਉਹ ਕਹਿੰਦੇ ਦਾੜਾ ਪੁੱਟਿਆ।
ਉਹ ਨਹੀਂ ਨਹੀਂ, ਮੈਂ ਤਾਂ ਉਹਨੂੰ ਹੱਥ ਵੀ ਨਹੀਂ ਲਾਇਆ।
ਅੱਛਾ, ਝੂਠ ਬੋਲਦੇ ਪਏ ਸਭ ਕੁਛ।
ਝੂਠ ਬੋਲਦਾ ਇਹ ਤਾਂ ਹੁਣ ਗੱਲਾਂ ਬਣਾ ਰਹੇ ਬਾਅਦ ਚ, ਆਫਟਰ ਆਫਟਰ ਥਾਟ ਹੈ ਸਾਰੀਆਂ ਇਹ।
ਹੂੰ ਹੂੰ ਠੀਕ ਹੈ।
ਹੂੰ ਸੋ ਜਿਹੜੇ ਟਰੈਵਲ agent ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਜਿਨ੍ਹਾਂ ਦੇ ਉੱਪਰ ਜਿਹੜੇ ਆਰੋਪ ਲੱਗ ਰਹੇ ਆ ਕੁੱਟਮਾਰ ਦੇ ਔਰ ਗੁੰਡਾਗਰਦੀ ਦੇ ਆਰੋਪ ਜਿਹੜੇ ਲੱਗ ਰਹੇ ਆ।
ਜੱਜ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦਾ ਰੋਪ ਲੱਗੇ ਗਏ, ਦੇਖ ਸਕਦੇ ਹੋ, ਕੁੱਟਮਾਰ ਦੇ ਰੋਪ ਲੱਗੇ ਗਏ, ਦੇਖ ਸਕਦੇ ਹੋ ਗੁੰਡਾਗਰਦੀ ਦੇ।
ਹਾਂਜੀ ਸਰ, ਪੱਖ ਰੱਖਣਾ ਚਾਹੁੰਦੇ ਆਪਣਾ?
ਤੁਸੀਂ ਸਰ ਪੱਗ ਰੱਖਣਾ ਚਾਹੁੰਦੇ ਆਪਣਾ?
ਪਰਮਿੰਦਰ ਜੀ, ਕੀ ਗੱਲਬਾਤ ਕੀ ਹੋਈ ਸੀਗੀ ਤੁਹਾਡੀ?
ਕਿ ਤੂੰ ਕਹਿੰਦੀ ਪੱਗ ਲਾਈ ਗਈ ਸਰ, ਆਪਣੇ ਨੂੰ ਲਗਾਈ ਵੇ।
ਸਰ, ਜਿਹੜੀ ਪੱਗ ਉਤਾਰਨ ਦੇ ਤੁਹਾਡੇ ਇਲਜ਼ਾਮ ਲੱਗ ਰਹੇ, ਕੁੱਟਮਾਰ ਕੀਤੀ ਸੀ ਦਫ਼ਤਰ 'ਚ, ਕੀ ਗੱਲਬਾਤ ਕੀ ਸੀਗੀ?
ਸਰ, ਕਦਾ ਲੈਣ ਦੇਣ ਦੱਸ ਦੋ ਲੱਖ ਰੁਪਏ ਦਾ ਕੁਛ ਆਦਾ ਆਪਣਾ ਲੈਣ ਦੇਣ ਕੋਈ ਇਦਾਂ ਦਾ? ਤੁਸੀਂ ਆਪਣਾ ਪੱਖ ਨਹੀਂ ਰੱਖਣਾ ਚਾਹੁੰਦੇ ਮਤਲਬ?
ਠੀਕ ਹੈ ਜੀ।
ਠੀਕ ਹੈ ਜੀ।
ਦਾ ਚਾਰ ਮਹੀਨੇ ਪਹਿਲਾਂ ਨਵੰਬਰ 'ਚ ਇਹਨੂੰ ਪੈਸੇ ਦਿੱਤੇ ਸੀਗੇ, ਦੋ ਲੱਖ ਵੀਹ ਹਜ਼ਾਰ ਰੁਪਈਆ ਨੇ ਕੈਸ਼ ਲਿਆ ਸੀ, ਦਸ ਹਜ਼ਾਰ ਰੁਪਈਆ ਰਜਿਸਟ੍ਰੇਸ਼ਨ ਉਹ ਉਹ ਇਹਨੂੰ ਪੇ ਕੀਤੀ ਸੀ ਗੂਗਲ ਪੇ, ਤੇ ਦੋ ਲੱਖ ਵੀਹ ਹਜ਼ਾਰ ਹੋ ਗਿਆ। ਤੇ
ਕਿਹੜਾ agent ਸੀਗਾ ਤੇ ਕਿੱਥੇ ਜਾਣਾ ਸੀਗਾ?
agent ਕਿਹੜਾ ਜੀ?
ਇਹ ਵੀ ਸੀਗਾ ਆਪਣਾ agent ਢਿਲਵਾਂ ਰੋਡ ਤੇ ਰਾਮਾ ਮੰਡੀ। ਇਹ ਹੈਗਾ ਜੀ the gem immigration, mister Parminder Singh ਕਰਕੇ ਆ ਜੀ, ਪਰਮਿੰਦਰ ਸਿੰਘ,
ਕੀ ਨਾਮ ਹੈ? ਨਹੀਂ ਨਹੀਂ, ਉਹ ਟਰੈਵਲ ਏਜੰਸੀ ਦਾ ਕਿੰਨਾ?
the gem immigration, the gem immigration.
ਅੱਛਾ ਜੀ।
ਹਾਂਜੀ, ਤੇ ਇਹ ਇਹਨੇ ਜੀ ਮੇਰੇ ਤੋਂ ਡੀ ਡੀ ਬਣਵਾਇਆ ਨਵੰਬਰ 'ਚ ਹੀ, ਮੈਂ ਇਹਨਾਂ ਨੂੰ ਡੀ ਡੀ ਬਣਾ ਕੇ ਦੇਤਾ ਜੀ ਰੈਸਟ ਆਫ ਫੀਸ ਦਾ। ਮੈਂ ਜਾਣਾ ਸੀ ਮਾਲਟੇ ਸਟੂਡੈਂਟ ਵੀਜ਼ੇ 'ਤੇ, ਤੇ ਇੱਕ ਸਾਲ ਦੀ ਫੀਸ ਪਹਿਲਾਂ ਭਰਨੀ ਹੁੰਦੀ ਆ।
ਜੀ।
ਮੈਂ ਇਹਨਾਂ ਨੂੰ ਡੀ ਡੀ ਬਣਾ ਕੇ ਦਿੱਤਾ, ਉਹ ਬੈਂਕ ਵਾਲਿਆਂ ਦੀ ਗਲਤੀ ਨਾਲ, ਚਲੋ ਉਹ 'ਚ ਕੋਈ ਮਿਸਟੇਕ ਸੀ, ਤਾਂ ਉਹ ਇਹਨੀ ਮੈਨੂੰ ਹਫ਼ਤੇ ਬਾਅਦ ਮੋੜਤਾ ਵੀ ਇਹ ਚੇਂਜ ਕਰਾ ਦਿਓ, ਇਹ ਨਹੀਂ ਚੱਲਣਾ। ਤਾਂ ਉਹ ਬੈਂਕ ਦੀ ਗਲਤੀ ਸੀ, ਉਹ ਚਲੋ ਇਹਨਾਂ ਦੀ ਗਲਤੀ ਨਹੀਂ ਸੀ।
ਹੂੰ
ਪਰ ਮੈਂ ਸੈਕਿੰਡ ਟਾਈਮ ਇਹਨਾਂ ਨੂੰ ਦੁਬਾਰਾ ਹਫ਼ਤੇ ਪਹਿਲਾਂ ਡੀ ਡੀ ਮੋੜਤਾ, ਤੇ ਮੈਨੂੰ ਕਹਿੰਦੇ ਵੀ ਇਹ I N R 'ਚ ਬਣਾ ਕੇ ਦਿਓ, ਇੰਡੀਅਨ ਰੁਪੀਸ 'ਚ। ਤੇ ਬਈ ਕਹਿ ਰਹੇ ਵੀ ਮਾਲਟਾ 'ਚ ਯੂਰੋ ਨਹੀਂ ਚੱਲ ਰਹੇ, ਵੀ ਉਹ ਉਹਨਾਂ ਦੇ ਕੈਸ਼ ਨਹੀਂ ਹੋ ਰਹੇ।
ਹੂੰ
ਡੀਡੀ ਤਾਂ ਕੈਸ਼ ਹੀ ਹੁੰਦਾ ਵਾ। ਮੈਨੂੰ ਲੱਗਿਆ ਵੀ ਠੱਗੀ ਆ, ਤਾਂ ਮੈਂ ਡੀਡੀ ਆਪਣਾ ਵਾਪਸ ਲੈ ਆਂਦਾ, ਤੇ ਮੈਂ ਇਹਨੂੰ ਕਿਹਾ ਵੀ ਭਰਾ ਕੁੱਟਮਾਰੀ ਆ ਮੈਨੂੰ ਪਤਾ ਨਹੀਂ, ਮੈਨੂੰ ਐਕਚੁਅਲੀ ਮੈਂ ਘਰੇ ਸੀਗਾ ਤੇ ਮੈਨੂੰ ਡੈਡੀ ਦਾ ਫੋਨ ਆਇਆ ਵੀ ਮੈਂ ਉੱਥੇ agent ਕੋਲ ਚੱਲਿਆ ਵਾਂ।
ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਤੁਹਾਡੇ ਡੈਡੀ ਗਏ ਸੀ ਉੱਥੇ ਗੱਲਬਾਤ ਕਰਨ?
ਹਾਂਜੀ ਹਾਂਜੀ, ਉਹਨਾਂ ਨੂੰ ਬੁਲਾਇਆ ਸੀਗਾ ਜੀ। ਮੈਨੂੰ ਤਾਂ ਚਾਰ ਮਹੀਨੇ ਤੋਂ ਮੇਰਾ ਫੋਨ ਨਹੀਂ ਚੱਕ ਰਹੇ, ਮੈਂ ਤਾਂ ਆਹ ਦੇਖੋ ਤੁਹਾਨੂੰ ਮੇਰਾ ਤਾਂ ਫੋਨ ਹੀ ਨਹੀਂ ਚੱਕ ਰਹੇ ਜੀ, ਪਤਾ ਨਹੀਂ ਕਿਆ।
ਅੱਛਾ, ਤੁਹਾਡਾ ਫੋਨ ਹੀ ਨਹੀਂ ਚੱਕਦੇ? ਕਿ ਉੱਥੇ ਪੱਗ ਵਗੈਰਾ ਖੋਲੀ, ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੈ?
ਹਾਂਜੀ ਹਾਂਜੀ, ਤੇ ਜੀ ਇਹ ਇੱਕ ਜਣਾ ਇਹਨੇ ਆਪਣੇ ਸਾਲੇ ਨੂੰ ਬੁਲਾ ਕੇ, ਇਹਦੀ ਘਰ ਵਾਲੀ, ਇਹਦਾ ਸਾਲਾ agent ਦਾ, ਇਹ ਦੋਨੋਂ ਜਾਣੇ ਆ ਗਏ। ਇਹਦੀ ਘਰ ਵਾਲੀ ਨੇ ਇੱਟਾਂ ਵੀ ਮਾਰੀਆਂ, ਮੇਰੇ ਇੱਟ ਵੀ ਮਾਰੀ ਰੋਡ ਤੋਂ, ਮੇਰੇ ਵੀ ਇੱਟ ਵੱਜੀ ਆ।
ਅੱਛਾ, ਤੁਹਾਡੇ ਇੱਟ ਮਾਰੀ ਹੈ?
ਮੇਰੇ ਮੈਨੂੰ ਦੋਨੋਂ ਜਾਣੇ ਪਏ ਸੀ, ਇਹ agent ਤੇ ਇਹਦਾ ਸਾਲਾ।